ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਜੋ ਪੰਜਾਬੀਆਂ ਵਾਸਤੇ ਬਹੁਤ ਵੱਡੀ ਇੱਕ ਖੁਸ਼ਖਬਰੀ ਆ ਗਈ ਆ, ਜਿਹਦੇ ਵਿੱਚ ਅਮਰੀਕਾ ਤੋਂ ਸਾਡੇ ਪੰਜਾਬੀਆਂ ਨੂੰ ਕੱਢਿਆ ਜਾਂਦਾ ਸੀ। ਹੁਣ ਜਿਹੜਾ ਉੱਥੋਂ ਦਾ ਕੋਰਟ ਆ, ਉੱਥੋਂ ਦੇ ਜਿਹੜੇ ਸਾਡੇ NRI ਰਹਿੰਦੇ ਆ ਲੋਕ, ਪੰਜਾਬੀ ਆ ਜਿਹੜੇ ਸਾਡੇ, ਤੇ ਉਹਨਾਂ ਨੇ ਦਾਅਵਾ ਕਰਤਾ ਇਹਦੇ ਤੇ ਜੋ ਟਰੰਪ ਆ ਉੱਥੋਂ ਦਾ ਰਾਸ਼ਟਰਪਤੀ, ਕਿਉਂਕਿ ਜਿਹੜਾ ਇੱਕ ਬਹੁਤ ਵੱਡਾ ਕਦਮ ਚੱਕਿਆ ਸੀ, ਸਾਡੇ ਪੰਜਾਬੀਆਂ ਨੂੰ ਡੀਪੋਰਟ ਕਰ ਰਿਹਾ ਹੈਗਾ, ਕਿਉਂਕਿ ਤਿੰਨ ਜਹਾਜ਼ ਭੇਜਤੇ, ਬਾਕੀਆਂ ਨੂੰ ਪਲਾਵਾਂ ਜੰਗਲ 'ਚ ਸਿੱਟ ਰਿਹਾ। ਕਹਿਣ ਦਾ ਮਤਲਬ ਕਹਿ ਰਿਹਾ ਸੀ ਵੀ ਸਾਡਾ ਬਹੁਤ ਖਰਚ ਹੋ ਜਾਂਦਾ ਪੰਜਾਬੀਆਂ ਨੂੰ ਭਾਰਤ ਡੀਪੋਰਟ ਕਰਨ ਤੇ, ਤਾਂ ਉਹਨਾਂ ਨੂੰ ਪਲਾਵਾਂ ਜੰਗਲ ਦੇ ਵਿੱਚ ਤੇ ਜਿਹੜਾ ਨਾਲ ਦੇਸ਼ ਲੱਗਦਾ ਕੋਸਟਰੀਕਾ, ਉਹਦੇ ਵਿੱਚ ਭੇਜਿਆ ਜਾਂਦਾ ਸੀ। ਹੁਣ ਟਰੰਪ ਖੁਦ ਹੀ ਫਸ ਗਿਆ ਉਹਦੇ ਵਿੱਚ, ਕਿਉਂਕਿ ਇਹ ਲੋਕਾਂ ਨੂੰ ਜਿਹੜੇ ਸਾਡੇ ਪੰਜਾਬੀ ਗਏ ਸੀ, ਉਹਨਾਂ ਨੂੰ ਵਾਪਸ ਡੀਪੋਰਟ ਕਰ ਰਿਹਾ ਸੀ। ਤੇ ਜੋ ਉਹਨਾਂ ਦੇ ਉੱਪਰ ਹੁਣ ਦਾਅਵਾ ਕਰਿਆ ਸਾਡੇ ਜਿਹੜੇ NRI ਰਹਿੰਦੇ ਉੱਧਰ ਪੱਕੇ, ਕਹਿਣ ਦਾ ਮਤਲਬ ਸਾਡੇ ਹਿੰਦੁਸਤਾਨੀ ਜਿਹੜੇ ਪੱਕੇ ਰਹਿੰਦੇ ਉੱਧਰ ਦੇ, ਉਹਨਾਂ ਨੇ ਇਹਦੇ ਉੱਤੇ ਦਾਅਵਾ ਕਰਤਾ ਕੋਰਟ ਦੇ ਵਿੱਚ। ਤਾਂ ਜੋ ਜੱਜ ਦਾ ਕਹਿਣਾ ਹੁਣ ਇਹ ਬਣਦਾ ਵੀ ਜਿਹੜੇ ਜਿੰਨੇ ਵੀ ਭਾਰਤੀਏ ਹੁਣ ਰਹਿੰਦੇ ਆ, ਵੀ ਉਹਨਾਂ ਨੂੰ ਸਮਾਂ ਦਿੱਤਾ ਜਾਵੇ ਵੀ ਆਪਣਾ ਜੋ ਕੰਮਕਾਰ ਕਰਕੇ ਉਹ ਜਿੰਨੇ ਵੀ ਖਰਚਾ ਹੋਇਆਗਾ ਉਹਨਾਂ ਦਾ, ਵੀ 2-2 ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਉਹ ਆਪਣਾ ਜਿੰਨਾ ਖਰਚਾ ਹੋਇਆ ਕਮਾ ਕੇ ਵਾਪਸ ਭਾਰਤ ਜਾ ਸਕਣ। ਡੀਪੋਰਟ ਨਹੀਂ ਕਰ ਸਕਦੇ ਤੁਸੀਂ। ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਦਾ ਇੱਕ ਭਵਿੱਖਬਾਣੀ ਹੋਈ ਸੀ 2025 ਚ, ਜਿਹੜਾ ਰਾਸ਼ਟਰਪਤੀ ਆ ਟਰੰਪ, ਵੀ ਇਹਦਾ ਦਿਮਾਗ ਹੱਲੂਗਾ। ਕਹਿਣ ਦਾ ਮਤਲਬ ਉਹ ਭਵਿੱਖਬਾਣੀ ਪੂਰੀ ਹੁੰਦੀ ਨਜ਼ਰ ਆਉਂਦੀ ਹੈ। ਕਹਿਣ ਦਾ ਮਤਲਬ ਇਹ ਕਿਹਾ ਗਿਆਗਾ ਵੀ ਟਰੰਪ ਦਾ ਸੰਤੁਲਨ ਦਿਮਾਗ ਆ ਜਿਹੜਾ ਉਹ ਹੱਲ ਚੁੱਕਿਆ ਤੇ ਬਿਨਾਂ ਸੋਚੇ ਸਮਝੇ ਜੋ ਫੈਸਲਾ ਲੈਂਦਾ ਤਾਂ ਕਦੇ ਕਿਸੇ ਦੇਸ਼ ਨਾਲ ਲੜਾਈ ਸ਼ੁਰੂ ਕਰ ਲੈਂਦਾ ਤੇ ਕਦੇ ਸਾਡੇ ਭਾਰਤੀਆਂ ਨੂੰ ਡੀਪੋਰਟ ਕਰਦਾ। ਅਮਰੀਕਾ ਨੂੰ ਸਿੱਧੀ ਧਮਕੀ ਦੇਤੀ ਆ ਤਾਲਿਬਾਨ, ਜੋ ਤਾਲਿਬਾਨ ਇੱਕ ਦੇਸ਼ ਆ, ਉਹਨੇ ਧਮਕੀ ਦਿੱਤੀ ਹੈ ਸਿੱਧੀ, ਕਿਉਂਕਿ ਇਹਨੇ ਲੋਕਾਂ ਤੇ ਅੱਤਿਆਚਾਰ ਕਰਿਆ। ਪਹਿਲਾਂ ਉੱਥੋਂ ਦੇ ਲੋਕ ਟਰੰਪ ਨੇ ਕੱਢੇ ਸੀ, ਡੀਪੋਰਟ ਵਾਂਗੂ ਕੀਤੇ ਗਏ ਸੀ, ਉੱਥੋਂ ਬਾਹਰ ਕੱਢੇ ਗਏ ਸੀ ਅਮਰੀਕਾ ਤੋਂ। ਹੁਣ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਆ ਤਾਲਿਬਾਨ ਨੇ ਅਮਰੀਕਾ ਦੇਸ਼ ਨੂੰ, ਕਿਉਂਕਿ ਜਿਵੇਂ ਸਾਡੇ ਪੰਜਾਬੀਆਂ ਨੂੰ ਡੀਪੋਰਟ ਕਰ ਰਿਹਾ, ਜੋ ਇਹਦੇ ਮਨ ਚ ਆਉਂਦਾ ਉਹ ਕਰ ਰਿਹਾ। ਹੁਣ ਖਾਸ ਖੁਸ਼ਖਬਰੀ ਇਹ ਆ ਪੰਜਾਬੀਆਂ ਵਾਸਤੇ, ਜਿਹੜੇ ਹੁਣ ਉੱਥੇ ਰਹਿੰਦੇ ਆ ਭਾਰਤੀਏ, ਹੁਣ ਵਾਪਸ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਸਮਾਂ ਦਿੱਤਾ ਜਾਊਗਾ ਤਾਂ ਕਿ ਉਹ ਆਪਣਾ ਪੈਸਾ ਕਮਾ ਕੇ ਵਾਪਸ ਆ ਸਕਣ, ਕਿਉਂਕਿ ਉਹ ਜੋ ਇਹਦੇ ਮਨ ਚ ਆਉਂਦਾ ਉਹ ਕਰਦਾ ਸੀ ਟਰੰਪ। ਤੇ ਸਾਡੇ ਪੰਜਾਬੀ ਜਿਹੜੇ ਉੱਧਰ ਦੇ NRI ਰਹਿੰਦੇ ਆ, ਉਹਨਾਂ ਨੇ ਨਵਾਂ ਜੋ ਕੋਰਟ ਦੇ ਵਿੱਚ ਇਹਦੇ ਉੱਤੇ ਦਾਅਵਾ ਕਰਤਾ ਤੇ ਜੋ ਕੋਰਟ ਦਾ ਫੈਸਲਾ ਹੁਣ ਇਹ ਆਇਆਗਾ ਉੱਥੋਂ ਅਮਰੀਕਾ ਦਾ, ਵੀ ਜਿਹੜੇ ਵੀ ਪੰਜਾਬੀ ਹੁਣ ਰਹਿੰਦੇ ਆ ਇੱਥੇ, ਆਪਣਾ ਕੰਮ ਕਾਰ ਕਰਕੇ ਉਹਨਾਂ ਨੂੰ 2 ਸਾਲ ਦਾ ਸਮਾਂ ਦਿੱਤਾ ਜਾਊਗਾ ਤਾਂ ਕਿ ਉਹ ਆਪਣਾ ਕੰਮ ਕਾਰ ਕਰਕੇ ਪੈਸਾ ਕਮਾ ਕੇ ਵਾਪਸ ਆ ਸਕਣ। ਕਿਉਂਕਿ ਇਹਨੂੰ ਕਈ ਦਿਨ ਹੋ ਗਏ ਵੀਡੀਓ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਪਲਾਵਾਂ ਜੰਗਲ ਚ ਕੋਸਟਰੀਕਾ ਜਿਹੜਾ ਨਾਲ ਦੇਸ਼ ਲੱਗਦਾ, ਉੱਥੇ ਟ੍ਰਾਂਸਫਰ ਕੀਤੇ ਜਾਂਦੇ ਆ ਸਾਡੇ ਪੰਜਾਬੀ।
ਕਿਉਂਕਿ ਇੱਕ ਭਵਿੱਖਬਾਣੀ ਹੋਈ ਸੀ ਪਹਿਲਾਂ ਬਹਿੰਗਾ ਬਾਬਾ ਦੀ 2025 ਦੇ ਵਿੱਚ ਵੀ ਇਹਦਾ ਦਿਮਾਗ ਹੱਲੂਗਾ, ਤਾਂ ਮੈਨੂੰ ਲੱਗਦਾ ਉਹ ਭਵਿੱਖਬਾਣੀ ਪੂਰੀ ਹੁੰਦੀ ਨਜ਼ਰ ਆਉਂਦੀ ਹੈ, ਕਿਉਂਕਿ ਇਹ ਖਬਰਾਂ ਦੇ ਵਿੱਚ ਵੀ ਦੱਸਿਆ ਗਿਆ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬੀਆਂ ਵਾਸਤੇ ਜੋ ਭਰਾ ਆਪਣੇ ਜਾਂਦੇ ਹੈਗੇ, ਕਿਉਂਕਿ ਕਈਆਂ ਨੂੰ ਪਲਾਵਾਂ ਜੰਗਲ ਦੇ ਵਿੱਚ ਸੁੱਟਣਾ ਸ਼ੁਰੂ ਕਰਤਾ ਸੀ। ਇਹ ਪਰਸੋਂ ਮੈਂ ਵੀਡੀਓ ਅਪਲੋਡ ਕਰੀ ਸੀ ਮੇਰੇ ਚੈਨਲ ਤੋਂ, ਆਸਟਰੀਕਾ ਦੇਸ਼ ਨਾਲ ਲੱਗਦਾਗਾ, ਤਾਂ ਉਧਰ ਭੇਜਣਾ ਸ਼ੁਰੂ ਕਰਤਾ ਸੀਗਾ, ਪਲਾਵਾਂ ਜੰਗਲ 'ਚ ਸੁੱਟਣਾ ਸ਼ੁਰੂ ਕਰਤਾ ਸਾਡੇ ਪੰਜਾਬੀਆਂ ਨੂੰ। ਕਹਿਣ ਦਾ ਮਤਲਬ, ਇਹਦਾ ਕਹਿਣਾ ਇਹ ਸੀ ਵੀ ਜਦੋਂ ਅਸੀਂ ਭਾਰਤੀਆਂ ਨੂੰ ਵਾਪਸ ਭੇਜਦੇ ਆ ਅੰਮ੍ਰਿਤਸਰ ਏਅਰਪੋਰਟ ਤੇ, ਵੀ ਸਾਡਾ ਕਈ ਲੱਖ ਰੁਪਇਆ ਖਰਚ ਹੋ ਜਾਂਦਾ, ਤਾਂ ਹੁਣ ਇਹ ਵਾਪਸ ਨਹੀਂ ਜਾਣਗੇ, ਇਹਨਾਂ ਨੂੰ ਪਲਾਵਾਂ ਜੰਗਲ ਦੇ ਵਿੱਚ ਭੇਜਿਆ ਜਾਊਗਾ। ਚਲੋ ਜੀ, ਖਾਸ ਕਰਕੇ ਜਿਹੜੀ ਪੰਜਾਬੀਆਂ ਵਾਸਤੇ ਨਵੀਂ ਖੁਸ਼ਖਬਰੀ ਆਈ ਹੈ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।